ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਤੇ ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਆ ਕਰੋ ਜੀ ਫੁੱਲ ਵਾਚ। ਤੇ ਟਾਈਮ ਹੈ 6:30 ਦਾ। ਹੁਣ ਆਪਣੀ ਜਿਹੜੀ ਵਲੌਗ ਦੀ ਸਟਾਰਟਿੰਗ ਹੈ ਬਸ ਬੱਚਿਆਂ ਤੋਂ ਹੋਇਆ ਕਰੂ, ਕਿਉਂਕਿ ਇਸ ਟਾਈਮ ਤੇ ਆਪਾਂ ਬੱਚਿਆਂ ਨੂੰ ਕਰਦੇ ਆਂ ਤਿਆਰ। ਤੇ ਫਿਰ ਮੈਨੂੰ ਇਹ ਹੁੰਦਾ ਕਿ ਨਾਲ ਨਾਲ ਚਲੋ ਆਪਾਂ ਆਪਣੇ ਵਲੌਗ ਦੀ ਸਟਾਰਟਿੰਗ ਹੋ ਜੇ ਹਨਾ, ਫਿਰ ਆਪਣੀ ਜਿਹੜੀ ਕੰਮ ਕਾਰ ਹੈ ਸੌਖੇ ਤਰੀਕੇ ਨਾਲ ਚੱਲੀ ਜਾਂਦੀ ਰਹਿੰਦੀ ਹੈ। ਤੇ ਵੈਸੇ ਮੈਂ ਰਾਤ ਕਿਹਾ ਸੀ ਹਨਾ, ਚਲੋ ਭੈਣਾਂ ਦੇ ਬਹੁਤ ਸੋਹਣੇ ਕਮੈਂਟ ਆਏ ਤੇ ਕਿ ਤੁਸੀਂ ਬਸ ਚੁੱਪ ਕਰਕੇ ਆਪਦੇ ਵਲੌਗ ਪਾਈ ਚੱਲੋ, ਸਾਨੂੰ ਤੁਹਾਡੇ ਵਲੌਗ ਦੀ ਜਿਹੜੀ ਵੇਟ ਹੁੰਦੀ ਹੈ। ਤੇ ਚਲੋ ਜੀ ਆਪਾਂ ਆਪਦਾ ਕੰਮ ਕਰੀ ਜਾਣਾ ਹਨਾ। ਤੇ ਚਲੋ ਜੀ ਹੁਣ ਮੈਂ ਨਾ ਬੱਚਿਆਂ ਦੇ ਸਿਰ ਵਾਹ ਦਾਂ, ਕਿਉਂਕਿ ਫਿਰ ਪੈਣ ਦਾ ਹੀ ਨਹੀਂ ਪਤਾ 5-10 ਮਿੰਟਾਂ ਦਾ ਵੀ, ਕਈ ਵਾਰੀ ਪਹਿਲਾਂ ਪੂਲਾਂ ਆ ਜੇ ਮੁੜ ਕੇ ਫਿਰ ਇਹ ਤੇਰਾ ਮੁੜ ਕੇ ਫਿਰ ਗਾਲਾਂ ਨੂੰ ਥਾਂ ਹੋ ਜਾਂਦਾ ਕਿ ਤੁਸੀਂ ਫਟਾਫਟ ਤਿਆਰ ਨਹੀਂ ਹੁੰਦੇ, ਕਿਉਂਕਿ ਜਦੋਂ ਉੱਠ ਖੜਦੇ ਫਿਰ ਕੰਮਾਂ ਦੀ ਤਾਂ ਹਨੇਰੀ ਲਿਆ ਦੇਣੀ ਆ ਵੀ ਜਲਦੀ ਜਲਦੀ। ਨਾਲੇ ਮੈਂ ਰਾਤ ਪੋਚਾ ਵਗੈਰਾ ਲਾਇਆ ਸੀ, ਫਿਰ ਵੀ ਮੈਨੂੰ ਸੁਬਾਹ ਮੈਂ ਇੱਕ ਵਾਰੀ ਆ ਇੱਧਰ ਰੂਮ ਚੋਂ ਤੇ ਬਰਾਂਡੇ ਚੋਂ ਤੇ ਜਿੱਥੇ ਬੱਚੇ ਪੈਂਦੇ ਹੁੰਦੇ ਆ ਨਾ ਉਧਰੋਂ ਮੈਂ ਕੱਢ ਆਈ। ਮੈਨੂੰ ਐਵੇਂ ਜੇ ਹੁੰਦਾਗਾ ਵੀ ਰੇਤਾ ਜਿਹਾ ਹਨਾ ਖਿਸ ਖਿਸ ਜਿਹੀ ਹੁੰਦੀ ਹੈ, ਚਲੋ ਕਈ ਵਾਰੀ ਕੋਈ ਆਉਂਦਾ ਹਨਾ ਤੇ ਵੀ ਭੈੜਾ ਜਿਹਾ ਨਾ ਲੱਗੇ। ਹੁਣ ਫਿਰ ਮੈਨੂੰ ਦੁਬਾਰੇ ਜਿਹੜਾ ਪੋਚੇ ਦਾ ਕੰਮ ਕਰਨਾ ਪਿਆ। ਮੈਂ ਤਾਂ ਆਪਦੇ ਨਹੀਂ ਨਿਬੇੜਿਆ ਸੀ, ਮੈਂ ਚਲ ਸ਼ਾਮ ਨੂੰ ਲਾਤਾ, ਤੜਕੇ ਮੈਨੂੰ ਲੋੜ ਨਹੀਂ ਪੈਣੀ ਹੈਗੀ ਗੀ। ਤੇ ਬਾਕੀ ਰਾਤ ਦਾ ਜਿਹੜਾ ਮੌਸਮ ਹੈ ਬਹੁਤ ਹੀ ਜ਼ਿਆਦਾ ਸੋਹਣਾ ਹੈ, ਇੰਨੀ ਜ਼ਿਆਦਾ ਤੇਜ਼ ਹਵਾ ਚੱਲਦੀ ਹੈ ਨਾ, ਬਹੁਤ ਸੋਹਣੀ ਚੱਲੀ ਜਾਂਦੀ ਹੈ ਹਵਾ। ਅੱਜ ਸੁਬਾਹ ਜਿਹੜੀ ਵਿਹੜੇ ਦੀ ਸਫਾਈ ਕਰਨ ਦੇ ਵਿੱਚ ਕੋਈ ਰੁਕਾਵਟ ਨਹੀਂ ਆਈ। ਇੱਧਰ ਦੇਖੋ, ਵਿਚਾਲੇ ਛੁਡਾ ਕੇ ਸਿਰ ਆਪਦਾ ਤੇ ਲੱਗ ਗਈ ਡਾਂਸ ਕਰਨ। ਚਲ ਆ ਜਾ ਪੁੱਤਰੀ, ਆ ਜਾ ਕਰਾ ਜਲਦੀ, ਲੇਟ ਹੋ ਜਾਏਂਗੇ।
ਹਾਂਜੀ ਜੀ, ਹੁਣ ਮੰਮਾ ਦਾ ਹੋ ਗਿਆ ਨੁਕਸਾਨ। ਮੰਮਾ ਦੇ ਹੱਥ ਤੋਂ ਛੁੱਟ ਗਈ ਲਿਪਸਟਿਕ।
ਹਾਂ, ਪਹਿਲਾਂ ਤਾਂ ਮੇਰੇ ਨਾਲ ਲਿਪਸਟਿਕ ਇਹ ਨਹੀਂ ਛੱਡਦੀਆਂ, ਕਿਵੇਂ ਨਾ ਕਿਵੇਂ ਗੁੰਮ ਕਰ ਦਿੰਦੇ ਆ ਹਨਾ। ਹਰ ਮੈਂ ਫਰਿੱਜ 'ਚ ਰੱਖਿਆ ਹੋਣੀ, ਗੁੰਮ ਤੁਸੀਂ ਕੀਤੀ ਹੈ। ਮੇਰੇ ਕੋਲ ਪਿੰਕ ਕਲਰ ਦੀ ਸੀਗੀ ਤੇ ਹੁਣ ਜਿਹੜੀ ਮੈਂ ਚੱਕ ਕੇ ਲਾਉਣ ਲੱਗੀ ਮੇਰੇ ਹੱਥ 'ਚੋਂ ਕਾਹਲੀ ਕਾਹਲੀ 'ਚ ਛੁੱਟ ਗਈ, ਫੁੱਟ ਗਈ। ਮੈਂ ਹੁਣ ਇਹਨਾਂ ਨੂੰ ਪੂਰੀ ਵਾਰਨਿੰਗ ਦੇ ਕੇ ਹਟੀ ਹਾਂ, ਮੈਂ ਕਿਹਾ ਜੇ ਮੇਰੇ ਲਿਪਸਟਿਕਾਂ ਨੂੰ ਹੱਥ ਲਾਇਆ ਤਾਂ ਤੁਹਾਡੇ ਪੈਣਗੀਆਂ ਬਹੁਤ। ਆਹ ਫੜੋ ਆਪਦਾ ਹੈਂਕੀ।
ਲਓ।
ਤੇਰੇ ਉਹ ਪਾਕਟ ਹੈ ਨਹੀਂ ਹਨਾ ਸਕਰਟ ਦੀ, ਫਲੈਸ਼ ਜਗੀ ਜਾਂਦੀ ਹੈ। ਛਿੱਕਾਂ ਮਾਰੀ ਜਾਂਦੇ ਹੋ। ਬੋਟਲ ਵਗੈਰਾ ਫਿਲ ਕਰ ਲਈ?
ਯੈਸ। ਮੰਮਾ ਦਾ ਜੀ ਹੋ ਗਿਆ ਸੀ ਨੁਕਸਾਨ। ਮੰਮਾ ਦਾ ਤਾਂ ਛੁੱਟ ਗਈ ਲਿਪਸਟਿਕ।
ਹਾਂ, ਮੰਮਾ ਦਾ ਹੋ ਗਿਆ ਮੂਡ ਆਫ।
Mood off.
ਪਹਿਲਾਂ ਜ਼ਿਆਦਾ ਸੀ, ਬਸ ਹੁਣ ਸੈੱਟ ਹੋ ਗਈ ਵੀ ਹੁਣ।
ਤੇ ਸਿੰਮੂ ਦੇਖੀ ਜਾਂਦੀ ਆ ਫੋਨ।
ਇਹਨੂੰ ਆਈਂ ਹੁੰਦਾ ਬਸ ਵੀ ਮੈਂ ਸਿੰਮੂ ਦੀ ਸ਼ਿਕਾਇਤ ਲਾ ਦਾਂ ਫੋਨ ਦੇ ਜ਼ਰੀਏ ਹਨਾ, ਮੈਡਮ ਤੱਕ ਪਹੁੰਚ ਸਕੇ। ਮੈਂ ਦਾਦੀ ਜੀ ਨੂੰ ਪੁੱਛ ਕੇ ਆ ਕੇ ਦਾਦੀ ਰੋਟੀ ਬਣਾਤੀ, ਮੈਂ ਚਾਹ ਪੀ ਲਾਂ ਘੁੱਟ।
ਓਕੇ।
ਬੀਬੀ ਜੀ, ਕੀ ਕਰਦੇ ਹੋ?
ਪਾਠ ਕਰਦੇ ਹਾਂ।
ਪਾਠ।
ਹਾਂਜੀ, ਰੋਟੀ ਬਣੀ ਪਈ ਹੈ, ਬੰਨੋ ਆਪਦੀ।
ਬੰਦੇ।
ਰਮਨ, ਸੱਤ ਪਰੌਂਠੇ ਬਹੁਤ ਆ।
ਮਾਰਨਾ।
ਆ ਬੂਟ ਦਾਦਾ ਯਾਰ, ਕਿੱਥੇ ਸੀਗੇ?
ਹੂੰ।
ਹੈਂ, ਕਿੱਥੇ ਚੱਕਿਆ?
ਆ ਇੱਥੇ।
ਜਾਲੀ ਤੋਂ ਕਿ ਇੱਥੇ?
ਉਧਰੋਂ।
ਫਿਰ ਬਸ ਉਧਰ ਤਾਂ ਨਾ ਮੈਂ ਤਾਂ ਰਾਤ ਅੱਗੇ ਵੇਖੀਆਂ।
ਸਾਡੇ ਨਾ ਖਾ ਲਿਆ ਕੀੜੀਆਂ ਨੇ, ਖਾ ਨਹੀਂ ਦਿੱਤਾ।
ਰਾਤ ਮੈਂ ਕਹਿੰਦਾ ਵੀ ਹੈ ਨਹੀਂ ਮੇਰੇ ਕੋਲ ਤੇ ਸਾਰੇ ਤਾਂ ਤੋਂ ਚੜੀਆਂ ਆਉਂਦੀਆਂ ਸੀਗੀਆਂ।
ਮੰਮੀ ਕਹੀ ਜਾਂਦੀ ਸੀ ਸੱਤ ਪਰੌਂਠੇ ਬੰਨ ਲੈ, ਮੈਂ ਕਿਹਾ ਸੱਤ ਪਰੌਂਠੇ ਇਕੱਲੀ ਮੈਂ ਨਹੀਂ ਖਾਂਦੀ, ਸਾਡੇ ਤਿੰਨੇ ਮਾਵਾਂ ਧੀਆਂ ਦੀ ਹੁੰਦੀ ਆ।
ਜੋ ਤਿੰਨਾਂ ਨੇ ਜਾਣਾ ਫਿਰ ਤਿੰਨਾਂ ਨੇ ਖਾਣੇ ਆ।
ਕਿਤੇ ਵੀ ਸੁਣਨ ਵਾਲਿਆਂ ਨੂੰ ਆਏ ਹੋਵੇ ਵੀ ਇਕੱਲੀ ਰਮਨ ਹੀ ਸੱਤ ਪਰੌਂਠੇ ਖਾਂਦੀ ਆ। ਲਿਆਓ।
ਚੱਕੋ।
ਫਿਰ ਮੈਂ ਅੰਦਰੋਂ ਲੈ ਕੇ ਆਵਾਂ। ਹੁਣ ਬਾਹਰ ਹਵਾ ਦੇਖੀ ਕਿੱਡੀ ਸੋਹਣੀ ਵਗਦੀ ਉੱਪਰ ਉੱਪਰ
ਕੀ ਆ ਲਫਾਫੇ ਚ ਪਾਏ ਪਏ ਆ।
ਹਵਾ ਕਿੰਨੀ ਸੋਹਣੀ ਹਵਾ ਚੱਲਦੀ ਐ।
ਕਿੱਡੀ ਸੋਹਣੀ ਹਵਾ ਲੱਗਦੀ ਆ।
ਹੂੰ।
ਹਾਂ।
ਬਸ।
ਸਮਰੀਤਾ।
ਉਹ ਗੀਤ ਦਾ ਚਲਾਉਣਾ ਨਹੀਂ ਪਤਾ।
ਕਿੰਨੀ ਖੁਸ਼ੀ ਹੋ ਜਾਂਦੀ ਹੈ ਘਰੇ ਆ ਕੇ।
ਬਾਹਲੀ ਖੁਸ਼ੀ ਹੁੰਦੀ।
ਹੈਂ? ਨਾ ਪੁੱਤ, ਓਏ ਓਏ ਹਾਏ, ਦੇਖ ਡਿੱਗ ਪਈ ਸੀ ਨਾ, ਧੌਣ ਟੁੱਟ ਜਾਂਦੀ ਤੇਰੀ।
ਤੂੰ ਮੈਨੂੰ ਕਿਉਂ ਲੈ ਕੇ ਆਈ ਸੀ ਫਿਰ?
ਚਲੋ ਜੀ
ਆਹ ਕਰਤਾ ਸੀ ਕੰਮ ਉਹੀ।
ਆਏ ਤਾਂ ਨਹੀਂ ਹਨਾ ਵੀ ਅਸੀਂ ਗਰਮੀ ਚੋਂ ਆਏ ਆ, ਥੱਕੇ ਆ, ਰੈਸਟ ਕਰ ਲਈਏ।
ਨਾ ਨਾ, ਕੋਈ ਪਾਣੀ ਧਾਣੀ ਪੀਏ ਕੋਈ ਜਮਾ ਉਹ ਹੁਣ ਸਾਰੇ ਘੋਲਣ ਲੱਗ ਗਏ।
ਜਾਂ ਪਾਣੀ ਲੈ ਕੇ ਆਓ, ਪਾਣੀ ਲੈ ਕੇ ਆਓ ਜਾਂ ਪਾਣੀ। ਲਓ ਜੀ, ਅੱਗੇ ਹੁੰਦੀ ਹੈ ਗਰਮੀ ਹਨਾ, ਤੇ ਜਮਾ ਬਾਹਰ ਨਹੀਂ ਨਿਕਲਦੀ। ਅੱਜ ਮੌਸਮ ਸੋਹਣਾ ਸੀ ਤੇ ਅੱਜ ਆਪਣੀ ਬਣੀ ਸੀ ਸੁਬਾਹ ਖੀਰ, ਤੇ ਪਤਾ ਸੀਗਾ ਵੀ ਫਰਿੱਜ ਦੇ ਵਿੱਚ ਪਈ ਹੋਣੀ ਹੈ ਠੰਡੀ ਠੰਡੀ। ਮੈਂ ਕਿਹਾ ਫੇਰ ਹੀ ਟਿਕਾਂਗੇ, ਪਹਿਲਾਂ ਖੀਰ ਦੀ ਬਾਟੀ ਛਕ ਲਈਏ।
ਬੱਚਿਆਂ ਨੂੰ ਤਾਂ ਕੁਰਕਰਿਆਂ ਦਾ ਹੁੰਦਾ ਹੁਣ ਸਾਰ, ਚੱਕ ਲਏ ਪੈਕਟ, ਪਰ ਆਪਾਂ ਤਾਂ ਖੀਰ ਛਕਾਂਗੇ। ਚਲੋ ਜੀ, ਮੌਸਮ ਸੋਹਣਾ ਅੱਜ। ਹਾਂਜੀ, ਟਾਈਮ ਹੋ ਗਿਆ 5 ਦਾ ਤੇ ਆਪਾਂ ਪਸ਼ੂ ਵਗੈਰਾ ਪੱਠੇ ਪਾਪੇ ਜੀ ਨੇ ਪਾਤੇ ਸੀ ਤੇ ਮੈਂ ਪਸ਼ੂ ਵਗੈਰਾ ਬੰਨ੍ਹ ਕੇ ਤੇ ਮਸ਼ੀਨ ਵੀ ਆਪਣੀ ਚਲਾਤੀ ਹੈਗੀ। ਮੈਂ ਧਾਰਾਂ ਕੱਢਣ ਜਾਂਦੀ ਸੀ, ਮੈਂ ਕਿਹਾ ਥੋੜ੍ਹੀਆਂ ਜਿਹੀਆਂ ਗੱਲਾਂ ਕਰਨੀਆਂ ਸੀ, ਆਪਾਂ ਬੈਠ ਕੇ ਗੱਲਾਂ ਬਾਤਾਂ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਤਾਂ ਭੈਣਾਂ ਦਾ ਬਹੁਤ ਬਹੁਤ ਜ਼ਿਆਦਾ thank you ਹਨਾ, ਕਿਉਂਕਿ ਤੁਹਾਡੀ ਸਪੋਰਟ ਦੇ ਨਾਲ ਹੀ ਅੱਜ ਆ ਜਿਹੜਾ ਆਪਣੇ ਤੇ ਇਹ ਦਿਨ ਆਇਆ, ਕਿਉਂਕਿ ਵੈਸੇ ਤਾਂ ਕਈ ਦਿਨ ਹੋ ਗਏ ਤੇ ਆਪਣਾ ਚੈਨਲ ਆ ਜਿਹੜਾ ਮੋਨੀਟਾਈਜ਼ ਹੋ ਗਿਆ ਤੇ ਯਾਨੀ ਕਿ ਪਹਿਲਾਂ ਆਪਣਾ ਵਾਚ ਟਾਈਮ ਪੂਰਾ ਹੋਇਆ, ਫਿਰ ਇਹ ਤੋਂ ਬਾਅਦ ਜਿਹੜਾ ਆਪਣਾ ਕੰਮ ਧੰਦੇ ਹੁੰਦੇ, ਯਾਨੀ ਕਿ ਆਪਣਾ ਜਿਹੜਾ ਚੈਨਲ ਹੈ ਮੋਨੀਟਾਈਜ਼ ਹੋ ਗਿਆ ਤੇ ਇਹ ਤੋਂ ਬਾਅਦ ਵਾਲਾ ਜਿਹੜਾ ਪ੍ਰੋਸੈਸ ਆਪਣਾ ਉਹ ਚੱਲ ਰਿਹਾ ਵੀ ਆਪਾਂ ਨੂੰ ਜਲਦੀ ਗੂਗਲ ਐਡਸੈਂਸ ਪਿੰਨ ਹੈ ਜਿਹੜਾ ਉਹ ਵੀ ਮਿਲ ਜੂਗਾ। ਇਹ ਸਾਰਾ ਕੁਛ ਹੈ ਜਿਹੜਾ ਤੁਹਾਡੀ ਸਪੋਰਟ ਸਦਕਾ ਹੀ ਹੋਇਆ ਹਨਾ। ਜੇਕਰ ਤੁਸੀਂ ਆਪਦਾ ਕੀਮਤੀ ਟਾਈਮ ਕੱਢ ਕੇ ਤੇ ਵੀ ਸਾਡੇ ਵਲੌਗ ਦੇਖਦੇ ਹੋ ਤਾਂ ਹੀ ਆਪਣਾ ਵਾਚ ਟਾਈਮ ਹੈ ਜਿਹੜਾ ਕੰਪਲੀਟ ਹੋਇਆ। ਤੇ ਸਾਰਿਆਂ ਦਾ ਬਹੁਤ ਬਹੁਤ thank you, ਪਰਮਾਤਮਾ ਤੁਹਾਨੂੰ ਵੀ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਦੂਸਰੀ ਗੱਲ ਭੈਣ ਆਪਾਂ ਨੂੰ ਪੁੱਛ ਰਹੀ ਸੀ ਹਨਾ, ਵਿਕਰਮਜੀਤ ਸ਼ਾਇਦ ਨਾਂ ਤੋਂ ਭੈਣ ਦਾ ਮੈਸੇਜ ਆਇਆ ਸੀ ਕਿ ਤੁਸੀਂ ਪਸ਼ੂਆਂ ਨੂੰ ਹੈ ਜਿਹੜੇ ਜਾਣੀ ਕਿ ਵੀ ਲੇਟੀ ਵਗੈਰਾ ਹਨਾ ਕਿੱਦਾਂ ਪਾਉਣੇ ਭੈਣੇ, ਜਿਵੇਂ ਹੁਣ ਸਾਡੇ ਪਸ਼ੂ ਦਸੰਬਰ ਦੇ ਸੂਏ ਹੋਏ ਆ, ਜਿਵੇਂ ਕਿ ਠੰਡ ਹੁੰਦੀ, ਠੰਡ ਦੇ ਵਿੱਚ ਤਾਂ ਆਪਾਂ ਲੇਟੀ ਹੈ ਜਿਹੜੀ ਰਿੰਨ ਕੇ ਹੀ ਪਾਉਣੇ ਆਪਾਂ। ਤੇ ਹੁਣ ਜਿਵੇਂ ਜਦੋਂ ਦੀ ਗਰਮੀ ਸਟਾਰਟ ਹੋਈ ਹੈ ਤਾਂ ਆਪਾਂ ਸੁਬਾਹ ਭਿਉਂ ਦਿੰਦੇ ਹਾਂ, ਯਾਨੀ ਕਿ ਠੰਡੇ ਪਾਣੀ 'ਚ ਭਿਉਂ ਦਿਓ, ਚਾਹੇ ਨਿੱਘੇ ਜਿਹੇ ਕੋਸੇ ਪਾਣੀ 'ਚ ਭਿਉਂ ਦਿੰਦੇ ਹਾਂ ਤੇ ਉਹ ਆਪਾਂ ਦੁਪਹਿਰੇ 1-2 ਵਜੇ ਚਾਰ ਦਿੰਦੇ ਹੈਗੇ। ਤੇ ਤੇਲ ਵਗੈਰਾ ਤਾਂ ਭੈਣੇ ਐਂ ਹੁੰਦਾ, ਕਈ ਤਾਂ ਹੁੰਦੇ ਆ ਹਨਾ ਵੀ ਸਾਲ ਭਰ ਦੇਈ ਜਾਂਦੇ ਕੜਛੀ ਕੜਛੀ ਲੇਟੀ 'ਚ ਪਾ ਕੇ, ਪਰ ਆਪਾਂ ਇੱਦਾਂ ਕਰਦੇ ਹਾਂ, ਆਪਾਂ ਜਿਵੇਂ ਕਿ 3 ਕੁ ਮਹੀਨੇ ਰਹਿੰਦੇ ਹੁੰਦੇ ਆ ਜਦੋਂ, ਉਦੋਂ ਆਪਾਂ ਜਿਹੜਾ 4-5 ਕਿੱਲੋ ਆਪਾਂ ਘਿਓ ਆਹ ਤੇਲ ਚਾਰਨਾ ਹੁੰਦਾ, ਓਨਾ ਕੁ ਆਪਾਂ ਲੇਟੀ 'ਚ ਪਾ ਦਿੰਦੇ ਹਾਂ, ਕੱਪੀ ਡੇਢ ਕੱਪੀ ਆਪਣੇ ਆਈਡੀਏ ਜੇ ਨਾਲ ਉੱਦਾਂ ਪਾ ਕੇ ਆਪਾਂ ਇਹਨਾਂ ਨੂੰ ਯਾਨੀ ਕਿ 3 ਕੁ ਮਹੀਨੇ ਰਹਿੰਦੇ ਹੁੰਦੇ ਉਦੋਂ ਆਪਾਂ ਇਹਨਾਂ ਨੂੰ ਪਸ਼ੂਆਂ ਨੂੰ ਯਾਨੀ ਕਿ ਤੇਲ ਵਗੈਰਾ ਚਾਰ ਦਿੰਦੇ ਹੁੰਦੇ ਆ। ਵੈਸੇ ਤਾਂ ਭੈਣ ਨੇ ਕਮੈਂਟ ਅੱਜ ਕੀਤਾ ਹੋਇਆ ਸੀ ਜਿਹੜਾ ਕੱਲ੍ਹ ਬਲੌਗ ਅਪਲੋਡ ਕੀਤਾ ਸੀ, ਮੈਂ ਕਿਹਾ ਚਲੋ ਆਪਾਂ ਬਲੌਗ ਦੇ ਰਾਹੀਂ ਦੱਸ ਦਾਂਗੇ, ਇੰਨਾ ਕੁਛ ਕਮੈਂਟ ਦੇ ਵਿੱਚ ਕਈ ਵਾਰੀ ਸਮਝ ਆਉਂਦਾ ਚਾਹੇ ਨਹੀਂ ਆਉਂਦਾ ਗਾ। ਤੇ ਬਸ ਇੱਦਾਂ ਹੀ ਆ ਜਿਹੜੇ ਕੰਮਕਾਰ ਚੱਲਦੇ ਰਹਿੰਦੇ। ਜਿਵੇਂ ਕਿ ਮੈਂ ਕੱਲ੍ਹ ਬਲੌਗ ਅਪਲੋਡ ਕੀਤਾ ਸੀ ਤੇ ਸਾਰੀਆਂ ਭੈਣਾਂ ਨੇ ਕਿਹਾ ਵੀ ਨੈਗੇਟਿਵ ਨਾ ਸੋਚਿਆ ਕਰੋ ਹਨਾ, ਵੀ ਅਸੀਂ ਤੁਹਾਨੂੰ ਕਹਿ ਰਹੇ ਹਾਂ ਵੀ ਤੁਹਾਡੇ ਜਿਹੜੇ ਬਲੌਗ ਹੈ, ਜਿਹੜੀ ਤੁਹਾਡੀ ਲਾਈਫ ਹੈ ਸਿੰਪਲ ਹੈ, ਕੋਈ ਕਹਿੰਦੇ ਤੁਹਾਡਾ ਘਰ ਦੇਖਣਾ ਪਸੰਦ ਹੈ ਹਨਾ, ਤੁਹਾਡੇ ਕੰਮਕਾਰ ਇੱਦਾਂ ਕਰਕੇ ਵੀ ਸਾਰੇ ਵੀ ਵਧੀਆ ਲੱਗਦਾ ਵੀ ਤੁਸੀਂ ਬਲੌਗ ਬਸ ਚੁੱਪ ਕਰਕੇ ਅਪਲੋਡ ਕਰ ਦਿਆ ਕਰੋ। ਤੇ ਆਪਾਂ ਜਿਹੜਾ ਕੰਮਕਾਰ ਆ ਇੱਦਾਂ ਹੀ ਕਰੀ ਜਾਣਾ, ਤੁਹਾਡੀ ਸਪੋਰਟ ਨਾਲ ਹੀ ਅੱਜ ਇੱਥੋਂ ਤੱਕ ਆਪਾਂ ਪਹੁੰਚੇ ਹਨਾ। ਅਸੀਂ ਮਿਹਨਤ ਕਰਨੀ ਹੈ ਤੇ ਤੁਸੀਂ ਸਾਨੂੰ ਸਪੋਰਟ ਕਰਨੀ ਹੈ ਹਨਾ। ਤੁਸੀਂ ਸਾਡੇ ਜਿਹੜੇ ਬਲੌਗ ਨੂੰ ਪਸੰਦ ਕਰਦੇ ਹੋ ਤਾਂ ਹੀ ਆਪਾਂ ਅੱਜ ਇੱਥੋਂ ਤੱਕ ਪਹੁੰਚੇ ਹਾਂ, ਆਪਣਾ ਚੈਨਲ ਜਿਹੜਾ ਮੋਨੀਟਾਈਜ਼ ਹੋਇਆ ਗਾ। ਤੇ ਜਦੋਂ ਸਿੰਪਲ ਲਾਈਫ ਹੈ ਤੇ ਆਪਾਂ ਘਰ ਦੇ ਵਿੱਚ ਰਹਿੰਦੇ ਹਾਂ, ਚਲੋ ਜੋਬ ਵੀ ਕਰਦੇ ਹਾਂ ਹਨਾ, ਜਾਂਦੇ ਹਾਂ ਸਕੂਲ ਜਾਂਦੇ ਹਾਂ, ਉਦੋਂ ਵੀ ਆਪਾਂ ਕੰਮ ਕਾਰ ਕਰਕੇ ਜਾਂਦੇ ਤੇ ਘਰੇ ਆ ਕੇ ਵੀ ਆਪਾਂ ਕੰਮ ਕਾਰ ਹੀ ਕਰਨੇ ਹੁੰਦੇ ਆ, ਹੋਰ ਤਾਂ ਆਪਾਂ ਕੀ ਕਰਨਾ। ਚਲੋ ਐਂ ਹੁੰਦਾ ਵੀ ਕੰਮ ਕਾਰ ਦੇ ਨਾਲ ਨਾਲ ਆਪਾਂ ਬਲੌਗ ਬਣਾਈ ਜਾਂਦੇ ਰਹਿੰਦੇ ਹਾਂ, ਨਾਲੇ ਆਪਣਾ ਬਲੌਗ ਬਣ ਜਾਂਦਾ, ਨਾਲੇ ਆਪਣਾ ਘਰ ਦੇ ਕੰਮ ਹੋ ਜਾਂਦੇ ਆ ਤੇ ਤੁਹਾਡੀ ਸਪੋਰਟ ਹੋ ਜਾਂਦੀ ਹੈ। ਤੁਸੀਂ ਸੋਹਣੇ ਸੋਹਣੇ ਕਮੈਂਟ ਕਰਦੇ ਹੋ ਤਾਂ ਆਪਾਂ ਨੂੰ ਹੋਰ ਹੈ ਜਿਹੜਾ ਹੌਸਲਾ ਵੱਧਦਾ ਹੈਗਾ। ਚਲੋ ਜੀ, ਹੁਣ ਫੇਰ ਕੰਮ ਕਾਰਾਂ ਤੇ ਅੱਗੇ। ਮੈਂ ਚੱਲੀ ਸੀ ਧਾਰ ਕੱਢਣ ਇੱਕ ਵਾਰੀ, ਨਾਲੇ ਮਸ਼ੀਨ 'ਚ ਪਾਏ ਹੋਏ ਕੱਪੜੇ, ਕਿਉਂਕਿ ਹੁਣ ਜਦੋਂ ਸਕੂਲ ਜਾਂਦੇ ਆ ਤੇ ਜਿਹੜੇ ਸਾਰੇ ਕੰਮ ਕਾਰ ਆ ਆਪਣੇ ਫਿਰ ਸ਼ਾਮ ਨੂੰ ਹੀ ਕਰਨੇ ਪੈਂਦੇ, ਕਿਉਂਕਿ ਸੁਬਾਹ ਤਾਂ ਉਹਦੀ ਟਾਈਮ ਹੋ ਜਾਂਦਾ 7 ਵੱਜ ਕੇ ਤਾਂ 5-10 ਮਿੰਟਾਂ ਤੇ ਵੈਨ ਆ ਜਾਂਦੀ ਹੈ। ਬੇਸ਼ੱਕ 4 ਵਜੇ ਉੱਠਦੇ ਆ, ਫਿਰ ਉਹੀ ਗੱਲ ਜਿਵੇਂ ਸਾਡਾ ਵਿਹੜਾ ਨਾ ਜਿਹੜਾ ਬਹੁਤ ਜ਼ਿਆਦਾ ਵੱਡਾ, ਤਾਂ ਕਰਕੇ ਫਿਰ ਵਿਹੜੇ ਦੀ ਜਿਹੜੀ ਸਾਫ਼ ਸਫਾਈ ਮਸਾਂ ਹੁੰਦੀ ਹੈ। ਤਾਂ ਕਰਕੇ ਫਿਰ ਆਪਾਂ ਹੁਣ ਸ਼ਾਮ ਨੂੰ ਹੀ ਆ ਜਿਹੜੇ ਆਪਣੇ ਪੋਚਾ ਵਗੈਰਾ ਵੀ ਤੇ ਕੱਪੜੇ ਵੀ ਆਪਾਂ ਸ਼ਾਮ ਨੂੰ ਉਹ ਕਰਦੇ ਆ। ਤੇ ਆਪਾਂ ਬਣਾਉਣੀ ਆ ਅੱਜ ਮੂੰਗੀ ਦੀ ਦਾਲ, ਤਾਂ ਕਰਕੇ ਬੀਬੀ ਜੀ ਕੱਟ ਰਹੇ ਸੀਗੇ ਤੜਕਾ। ਹੋਰ ਦੱਸ ਬੀਬੀ, ਫਿਰ ਤੈਨੂੰ ਖੁਸ਼ੀ ਹੈ?
ਖੁਸ਼ੀ ਵਾਧੂ
ਖੁਸ਼ੀ ਵਾਧੂ। ਬਸ ਤੁਸੀਂ ਇਦਾਂ ਹੀ ਸਾਡੇ ਵਲੌਗਸ ਨੂੰ ਪਸੰਦ ਕਰਦੇ ਰਹੋ ਹਨਾ, ਤੇ ਇਦਾਂ ਹੀ ਆ ਜਿਹੜੇ ਆਪਾਂ ਆਪਦੇ ਕੰਮਾਂ ਕਾਰਾਂ ਵਾਲੇ ਜਿਹੜੇ ਵਲੌਗ ਆਪਾਂ ਅਪਲੋਡ ਕਰੀ ਜਾਵਾਂਗੇ। ਚਲੋ ਜੀ, ਚੱਲੀਏ ਪਸ਼ੂਆਂ ਵੱਲ। ਮੈਂ ਬਹੁਤ ਵੱਡੀ ਸਪੀਚ ਦਿੱਤੀ।
ਮੰਮਾ ਜੀ।
ਹਾਂਜੀ।
ਕੀ ਕਰਦੇ ਹੋ?
ਕੱਪੜੇ ਧੋਈ ਜਾਂਦੇ ਆ।
ਦਾਦੀ।
ਹਾਂਜੀ।
ਕੀ ਕੀ ਸੀ?
ਚਿੱਬੜ ਚੀਰੀ ਜਾਂਦੇ ਆ ਜੀ।
ਚਿੱਬੜ ਅੱਜ ਬਣਾਵਾਂਗੇ, ਚਿੱਬੜਾਂ ਦੀ ਚਟਨੀ।
ਚਟਨੀ ਤੜਕੇ ਬੰਨ ਕੇ ਬਣਾਣੀ ਮੇਰੇ ਪੁੱਤ ਨੇ।
ਆ ਕਰੇਲੇ।
ਇਹ ਕਰੇਲੇ ਸਵੇਰੇ ਬਣਾ ਕੇ ਦੇਵਾਂਗੇ ਤੁਹਾਨੂੰ।
ਓਕੇ।
ਆਲੂ ਪਾ ਕੇ।
ਆ ਆਲੂ।
ਆਲੂ ਪਾ ਕੇ, ਗੰਢੇ ਪਾ ਕੇ।
ਆ ਗੰਢੇ ਮਸਾਲਾ ਲਾ ਲਾ। ਕੀ ਕਰੀ ਜਾਂਦੀ ਹੋ?
ਇਹਨੂੰ ਤਾਂ ਸਾਰਾ ਦਿਨ ਖਾਣ ਦੀ ਰਹਿੰਦੀ ਹੈ। ਕਿੰਨੇ ਪੈਸੇ ਖਾ ਲਏ ਤੂੰ ਪਹਿਲਾਂ?
ਕਿੰਨੇ ਪੈਸੇ ਲਾ ਕੇ ਆਈ ਹੈ?
ਦਸਾਂ ਦਸਾਂ ਦੇ ਲੈ ਕੇ ਆਈ ਹਾਂ।
ਸਾਨੂੰ ਵੀ ਲੈਂਦੀਆਂ ਇੱਕ ਚੂਸਾ।
ਸਮਰੀ।
ਸਵਾਦ ਸੀ।
ਜਦੋਂ ਹੁਣ ਮੌਸਮ ਅੱਜ ਕੁਛ ਵਧੀਆ ਗਾ, ਸੋਹਣਾ ਗਾ, ਜਦੋਂ ਅਸੀਂ ਸਵੇਰ ਸਕੂਲ ਗਏ ਤੇ ਉਦੋਂ ਹੀ ਆ ਜਿਹੜਾ ਮੌਸਮ ਬਹੁਤ ਸੋਹਣਾ ਹੋ ਗਿਆ ਸੀਗਾ। ਤੇ ਥੋੜੀਆਂ ਹੀ ਗੱਲ ਕਰ, ਥੋੜੀਆਂ ਜਿਹੀਆਂ ਕਣੀਆਂ ਆਈਆਂ, ਬਠਿੰਡੇ ਕਹਿੰਦੇ ਆ ਕਿ ਵਾਹਵਾ ਮੀਂਹ ਸੀਗਾ, ਪਰ ਮੌਸਮ ਠੀਕ ਹੈ, ਮੀਂਹ ਮੂੰਹ ਤਾਂ ਨਹੀਂ ਆਇਆ, ਹਵਾ ਚੱਲਦੀ ਹੈ ਵਧੀਆ। ਕੀ ਹੁੰਦਾ ਕੁਛ ਕੱਪੜੇ ਧੋ
ਦਾਦੀ।
ਹਾਂਜੀ।
ਕੇ ਬੰਦ ਸੀ।
ਹਾਂਜੀ।
ਦਾਦੀ।
ਹਾਂਜੀ।
ਥੋੜਾ ਜਿਹਾ ਮੈਨੂੰ ਵੀ ਆਹ ਦੇ ਦਿਓ।
ਮੈਂ ਦੇ ਦੂੰ ਤੈਨੂੰ ਚੀਰ।
ਉਹ ਖੱਖੜੀ ਪਈ ਹੈ, ਖੱਖੜੀ ਚੀਰਾਂਗੇ।
ਖੱਖੜੀ ਚੀਰਦੀ ਮੈਂ, ਚੀਰਦੀ ਬਸ।
ਠੀਕ ਆ। ਅੱਜ ਮੌਸਮ ਖਰਾਬ ਆ ਨਾ ਲੱਗਦਾ।
ਨਹੀਂ ਨਹੀਂ, ਅੱਜ ਸੋਹਣਾ ਹੈ।
ਸੋਹਣਾ।
ਕੱਲ ਸੀ 12 ਮੁੜਕਾ।
ਦਾਦੀ ਬਣਾਈ ਜਾਂਦੀ ਹੈ ਸਬਜ਼ੀ, ਬੀਬੀ ਬਣਾ ਰਹੀ ਹੈ ਚਟਨੀ, ਮੈਂ ਧੋ ਰਹੀ ਹਾਂ ਕੱਪੜੇ ਤੇ ਇਦੋਂ ਬਾਅਦ ਜਾਊਂਗੀ ਪੋਚੇ ਲਾਉਣ। ਮੰਮੀ ਬਣਾਈ ਜਾਂਦੀ ਹੈ ਸਬਜ਼ੀ।
ਮੂੰਗਾ।
ਮੂੰਗਾ।
ਮੂੰਗਾ ਸੇ।
ਦਾਦੀ।
ਹਾਂ ਪੁੱਤ।
ਅੱਜ ਬੀਬੀ ਕਹਿੰਦੇ ਨਾ ਵੀ ਅੱਜ ਮੂੰਗਾ ਬਣਾਵਾਂਗੇ।
ਮੂੰਗਾ।
ਮਸਰੀ ਮੂੰਗੀ, ਮਸਰੀ ਮੂੰਗੀ ਬਣਾਈ ਹੈ ਮੱਕ। ਕਿਹੜਾ ਮੂੰਗਾ ਬਣਾਇਆ ਆਪਾਂ?
ਮੂੰਗੀ ਮਸ ਰੋਈ ਕਹਿੰਦੀ ਸੀ ਦਾਦੀ।
ਉਹ ਸੋਹਣੀ ਮੂੰਗੀ।
ਅੱਜ ਮੌਸਮ ਕਿੰਨਾ ਠੀਕ ਆ ਹਨਾ?
ਯੈਸ।
ਯੈਸ।
ਖੱਖੜੀ ਲੈ ਕੇ ਆਈਏ ਕੀ
ਲਿਓ।
ਉਹ ਦੇਖੇ ਉਹਨੂੰ ਸਾਰਾ। ਚੱਲ ਇੱਕ ਮਿੰਟ, ਚੱਲ ਦੇਵਾਂਗੀ ਲੇਸ ਦਾ ਪੈਕਟ ਦੇਵਾਂਗੀ, ਚੱਲ ਲਾ ਪੋਚੇ। ਸਾਰਾ ਦਿਨ ਖਾਣ ਦੀ ਰਹਿੰਦੀ ਹੈ ਤੈਨੂੰ। ਆ ਬਾਲਟੀ ਚੱਕ ਕੇ ਲੈ ਪੁੱਤ। ਆ ਸਾਡੀਆਂ ਦੇਖੀ ਏਦਾਂ ਲੱਗਦੀਆਂ ਜਿਵੇਂ ਬਸਾਰ ਪਾਇਆ ਹੁੰਦਾ, ਘਰ ਦੀਆਂ ਮਿਰਚਾਂ ਆਈਆਂ।
ਹੂੰ।
ਆ ਸਾਰਾ ਕੁਛ ਛਿਲਕੇ ਚੱਕ ਕੇ ਨਾ ਉਧਰ ਸਿੱਟਣ ਵਾਲਿਆ।
ਕਿੰਨੀ ਭਰੀ ਆ।
ਭਾਰੀ ਨੇ ਹੈਗੀ ਆ, ਖਾਲੀ ਹੈਗੀ ਆ। ਬਸ ਦੋ ਕੁ ਸੂਟ ਰਹਿ ਗਏ ਮੇਰੇ ਧੋਣ ਵਾਲੇ, ਤੇ ਪਾਪੇ ਜੀ ਨੂੰ ਵੀ ਪਤਾ ਸੀ ਵੀ ਅੱਜ ਇੱਧਰ ਕੰਮ ਕਰਨ ਲੱਗੀ ਜਾਂਦੀ ਹੈ, ਤੇ ਉਹ ਵੀ ਪੱਠੇ ਵਗੈਰਾ ਜਿਹੜੇ ਪਾ ਗਏ। ਚੱਲ ਮੇਰਾ ਕੰਮ ਨਿਬੜਿਆ, ਹੁਣ ਮੈਂ ਜਾਊਂਗੀ ਪੋਚਿਆਂ ਵੱਲ। ਮੈਂ ਤੁਹਾਨੂੰ ਦਿਖਾਉਣੀ ਆਪਣੀ ਨਾ ਜਿਹੜੀ ਮੱਕੀ ਹੈ ਕਿੱਡੀ ਸੋਹਣੀ ਹੈਗੀ ਹੁਣ, ਕਿਉਂਕਿ ਚਾਰ ਪਾਉਣ ਨੂੰ ਨਾ ਉਹਦੇ ਵਿੱਚ ਰਸਤਾ ਜਿਹਾ ਬਣਾਇਆ ਹੋਇਆ ਵੀ ਟਰੈਕਟਰ ਟਰਾਲੀ ਟੱਪੂਗੀ। ਛੱਲੀਆਂ ਜਿਹੜੀਆਂ ਬਣਨ ਲੱਗ ਗਈਆਂ ਸੀਗੀਆਂ, ਤੇ ਪਰ ਆਪਾਂ ਇਹਦਾ ਅਚਾਰ ਹੀ ਪਾਉਣਾਗਾ ਹੁਣ। ਜਿਹੜਾ ਸਾਈਡ ਵਿਚਾਲੋਂ ਜੋ ਜਗ੍ਹਾ ਬਣਾਈ ਹੋਈ ਹੈ ਟਰੈਕਟਰ ਟਰਾਲੀ ਦੇ ਲਈ, ਤਾਂ ਕਰਕੇ ਫਿਰ ਇਹ ਵੱਢ ਲਿਆਂਦੇ ਤੇ ਆਪਾਂ ਪਸ਼ੂਆਂ ਨੂੰ ਜਿਹੜਾ ਪਾਉਣੇ ਹੈਗੇ। ਆ ਇੱਥੇ ਥੋੜੇ ਥੋੜੇ ਦਾਣੇ ਜਿਹੇ ਬਣੇ ਹੋਏ ਆ, ਪੱਕੀ ਨਹੀਂ ਹੈਗੀ ਜਾਣੀ ਕਿ। ਹਾਂਜੀ, ਕੀ ਪ੍ਰੋਬਲਮ ਹੈ?
ਕਰ ਕਰੇ।
ਕੁਰਕੁਰੇ ਦੇ ਦੇ ਸਾਰਾ ਦਿਨ ਇਹਨੂੰ। ਹਾਏ ਨਾ ਯਾਰ।
Please please.
ਆਹ ਦੇਖੋ, ਪਹਿਲਾਂ ਨਾ ਨਿੰਮ ਜਿਹੇ ਨੇ ਇਹਨੇ ਨੱਪ ਲਏ, ਫੇਰ ਉੱਗਰਿਆ। ਆ ਜਿਹੜੇ ਫਲਾਵਰ ਬਣ ਰਹੇ ਆ ਨਾ ਆਹ ਵਾਲੇ, ਬੜੇ ਸੋਹਣਾ ਕਲਰ ਬਣੂਗਾ ਇਹਨਾਂ ਦਾ। ਤੇ ਇਹ 8 ਦਿਨਾਂ ਜਿਹੜਾ ਫੁੱਲ ਨਹੀਂ ਜਾਂਦਾ। ਬੱਚਿਆਂ ਦੇ ਜਿਹੜੇ ਕੱਪੜੇ ਮੈਂ ਸਾਰੇ ਧੋ ਕੇ ਪਾਤੇ ਅੰਦਰ, ਕਿਉਂਕਿ ਬਾਰ-ਬਾਰ ਲਾਉਣੇ ਪੈਂਦੇ, ਇਹ ਵੀ ਮੈਂ ਸੁਕਾ ਕੇ ਪਾਏ ਆ ਵੀ ਚਲ ਪੈਣ ਲੱਗੇ ਇਹਨਾਂ ਨੂੰ ਲਾ ਕੇ ਪੈ ਜਾਂਗੇ, ਕਿਉਂਕਿ ਹਵਾ ਵਗੈਰਾ ਤੇਜ਼ ਚੱਲੀ ਜਾਂਦੀ।
ਦਾ ਪੋਚੇ ਲਾ ਦੀ।
ਪਾਣੀ ਦਾ ਗਲਾਸ ਲੈ ਕੇ ਦੇ ਜਾ ਮੈਨੂੰ, ਸਾਰਾ ਦਿਨ ਖਾਣ ਨੂੰ ਚਾਹੀਦਾ ਤੁਹਾਨੂੰ।
ਸਾਤਾ ਸਾਤਾ ਪੈਸੇ
ਪਹਿਲੇ ਦੇਂਗੀ।
ਦੇ ਦੂੰਗੀ, ਜਾਂ ਪਾਣੀ ਲੈ ਕੇ ਦੇ, ਮੈਨੂੰ ਨਹੀਂ ਪਤਾ।
ਹੋ ਗਿਆ ਮਿਕਸ, ਹੋ ਗਿਆ ਮਿਕਸ।
ਹੈ ਮਿਸਕ ਹੋ ਗਿਆ, ਮਿਸਕ।
ਆ ਕੱਢ ਕੇ ਆ ਉੱਥੇ।
ਟਾਈਮ 2:30 ਵੱਜ ਗਏ। ਨਹੀਂ ਜੀ, ਟਾਈਮ ਹੋ ਗਿਆ 7:30 ਦਾ। ਮੈਂ ਪੋਚੇ ਵਗੈਰਾ ਲਾ ਕੇ ਹਟੀ ਸੀਗੀ, ਮੈਂ ਆਖਿਆ ਹਨਾ ਕਰ ਦਈਏ ਪੱਖੇ ਬੰਦ, ਸੌਰੀ ਲਾਈਟ ਤਾਂ ਚੱਲੀ ਜਾਣ ਦੋ, ਇੱਧਰ ਲਾਈਟਾਂ ਛੱਡ ਦਈਏ। ਬੱਚਿਆਂ ਦੇ ਬੈਗ ਵਗੈਰਾ ਸਭ ਕੁਝ ਥਾਂ ਥਾਂ ਹੀ ਪਈ ਹੈ। ਫਿਰ ਆਪਦੇ ਵੱਲੋਂ ਆਪਾਂ ਜਿਹੜਾ ਕੰਮ ਕਾਰ ਨਿਬੇੜ ਤੇ ਮੰਮੀ ਨੇ ਰੱਖਤਾ ਬਾਲਣ, ਨੂੰ ਲੱਗਣਾ ਉਹਨਾਂ ਨੇ ਰੋਟੀ। ਬੀਬੀ ਜੀ ਨੇ ਆਪਦੀਆਂ ਸਬਜ਼ੀਆਂ ਦਾ ਪਾਟਾ ਵਾਟਾ, ਚਟਨੀਆਂ ਸ਼ਟਨੀਆਂ ਰਗੜ ਕੇ ਹੋ ਗਈ ਹੈ ਫ੍ਰੀ।
ਤੇ ਇਹ ਆਏ ਨੇ ਖੇਤੋਂ, ਹੁਣ ਜਾਂਦੇ ਨੇ ਮੈਨੂੰ ਲੱਗਦਾ ਫੱਕ ਵਗੈਰਾ ਦਾ ਕੁਛ ਕਰਨ, ਕਿਉਂਕਿ ਹਜੇ ਹੁਣ ਆਪਣੇ ਜਿਹੜਾ ਬਾਸਮਤੀ ਹੈ ਜਿਹੜਾ ਝੋਨਾ ਉਹ ਲੱਗਣਾ ਹੋ ਗਿਆ ਸਟਾਰਟ, ਤਾਂ ਕਰਕੇ ਖੇਤਾਂ ਵੀ ਆਪਦੇ ਕੰਮ ਕਾਰ ਨੇ ਜਿਹੜੇ ਚੱਲਦੇ ਰਹਿੰਦੇ ਨੇ। ਮੈਂ ਕੀ ਲੈਣਾ ਇਸ ਇੱਧਰ ਮੰਮੀ ਕਰੀ ਜਾਂਦੀ ਆ। ਰਸੋਈ 'ਚ ਇੰਨੀ ਗਰਮੀ ਹੁੰਦੀ, ਚੁੰਨੀ ਜਿਹੜੀ ਮੋਢੇ ਤੇ ਆ ਜਾਂਦੀ ਹੈ ਫਿਰ। ਚਲੋ ਵੀ ਥੋੜਾ ਜਿਹਾ ਨਾ ਪਸ਼ੂਆਂ ਥੱਲੋਂ ਆਪਾਂ ਸਾਫ਼ ਸਫਾਈ ਕਰ ਦਈਏ, ਕਿਉਂਕਿ ਸੁਬਾਹ ਜਦੋਂ ਉੱਠ ਕੇ ਧਾਰ ਕੱਢਦੇ ਆ ਨਾ, ਫਿਰ ਨਾ ਖਲਿਆਰ ਨਾ ਜਾਣੀ ਕਿ ਸੁੱਕਾ ਸੁੱਕਾ ਥਾਂ ਰਹਿੰਦਾ ਹੈਗਾ। ਵੈਸੇ ਜ਼ਿਆਦਾ ਉਹ ਹੈ ਨਹੀਂ, ਸਾਫ਼ ਹੀ ਪਿਆ ਹੈਗਾ। ਚਲੋ ਇੱਥੋਂ ਟਰਾਲੀ ਲੈ ਕੇ ਆਪਾਂ ਬੂਟਿਆਂ ਕੋਲੇ ਚੱਲਦੇ ਹਾਂ। ਆਪਣਾ ਬੂਟਾ ਵਧੀਆ ਗਰੋਥ ਕਰਤੀ ਇਹਨੇ, ਵਧੀਆ ਸੋਹਣਾ ਸੋਹਣਾ ਬਣ ਗਿਆ। ਚਲੋ ਜਿਹੜੀ ਮਾੜੀ ਮੋਟੀ ਕਿਣਮਣਕਾਣੀ ਹੁੰਦੀ ਹੈ ਹਨਾ, ਤਾਂ ਹੁੰਦੇ ਜਿਹੜੀ ਜਾਣੀ ਕਿ ਜਿਹੜੇ ਪੁਰਾਣੇ ਪੱਤੇ ਸੀਗੇ ਆ ਸਾਰੇ ਮੱਚਣ ਲੱਗ ਗਏ, ਸੋਹਣੇ ਸੋਹਣੇ ਨਵੇਂ ਆ ਜਿਹੜੇ ਬੂਟੇ ਆਉਣ ਲੱਗ ਗਏ। ਪਰ ਨਾ ਆਪਣੇ ਇੱਥੇ ਪਤਾ ਨਹੀਂ, ਉਹੀ ਗੱਲ ਵੀ ਪਤਾ ਨਹੀਂ ਲੱਗਦਾ ਹੁੰਦਾ, ਮਗਰੋਂ ਪਤਾ ਲੱਗਦਾ ਨਾ ਇੱਥੇ ਆਸੇ-ਪਾਸੇ ਕੰਧਾਂ ਹੋਣ ਕਰਕੇ ਨਾ ਹੁਣ ਬੂਟਿਆਂ ਦਾ ਫੈਲਣਗੇ ਕਿਵੇਂ, ਕਿਉਂਕਿ ਇਹਦੇ ਤੇ ਬਾਹਲੀ ਆਸੇ-ਪਾਸੇ ਜੇ ਫੈਲ ਰਿਹਾ ਹੋਇਆ ਹੈਗਾ ਅਮਰੂਦਾਂ ਦਾ ਬੂਟਾ ਤਾਂ। ਇਹ ਵੀ ਵਿਚਾਰਾ ਨਵੇਂ ਪੱਤੇ ਕੱਢਣ ਲੱਗ ਗਿਆ। ਤੇ ਇਹਦੇ ਜਿਹੜੇ ਇੱਕ ਅੱਧਾ ਗੁੱਛਾ ਲੱਗਿਆ ਸੀ ਉਹ ਚਿੜੀਆਂ ਨੇ ਖਾ ਲਿਆ। ਇਹ ਹੈਗਾ ਆਪਣਾ ਚੀਕੂਆਂ ਦਾ ਬੂਟਾ, ਇਹ ਵੀ ਸੋਹਣਾ ਬਣ ਗਿਆ। ਦੇਖ ਮਸਤੀ ਕਰਦੀਆਂ, ਅੱਜ ਹਵਾ ਚੱਲਦੀ ਹੈ ਸੋਹਣੀ ਸੋਹਣੀ। ਬੱਚੇ ਹਜੇ ਤੱਕ ਖੇਡ ਕੇ ਨਹੀਂ ਮੁੜੇ, ਕੇਰਾਂ ਕਰਕੇ ਆਪਦਾ ਪਤਾ ਨਹੀਂ ਹੋਮਵਰਕ ਕਰ ਲਿਆ ਕਿ ਨਹੀਂ ਕਰ ਲਿਆ, ਕਿਉਂਕਿ ਮੈਂ ਵੀ ਆਪਦੇ ਕੰਮਾਂ ਕਾਰਾਂ 'ਚ ਹੋ ਜਾਂਦੀ ਆ। ਹੁਣ ਖੇਡੀ ਜਾਂਦੀਆਂ, ਫੇਰ ਆ ਕੇ ਉਹ ਕਰਨਗੇ। ਚਲੋ ਜੀ, ਮੰਮੀ ਲੱਗਦੀ ਹੈ ਰੋਟੀ, ਮੈਂ ਆਪਦੇ ਕੰਮ ਨਿਬੇੜ ਕੇ ਆਵਾਂ, ਫਿਰ ਕੱਪੜੇ ਵਗੈਰਾ ਉਤਾਰਾਂਗੇ। ਲਓ ਜੀ, ਟਾਈਮ ਹੋ ਗਿਆ 9:30 ਦਾ ਤੇ ਆਪਾਂ ਆਪਣੇ ਜਿਹੜੇ ਕੰਮ ਕਾਰ ਲਏ ਨੇ ਨਿਬੇੜ। ਤੇ ਇਹ ਮੇਰਾ ਕੰਮ ਕਾਰ ਜਿਹੜਾ ਰਹੀਆਂ ਵਧਾ, ਉੱਥੇ ਅੰਦਰ ਪਾਣੀ ਡੋਲ੍ਹ ਲਿਆ ਮੈਂ ਤੇ ਹੁਣ ਲਾ ਕੇ ਪੋਚਾ ਤੇ ਛਿੱਤਰ ਖਾਣੀਆਂ ਨੇ।
ਤੇ ਪਾਉਂ ਪਾਣੀ।
ਐਂ ਕਿਵੇਂ ਪਾਏਂਗੀ? ਕੱਲੇ ਰਹਿ ਗਏ ਸਮਰੀਤ ਦੇ ਡੈਡੀ, ਉਹ ਨਹੀਂ ਆਏ ਹੈਗੇ ਹਜੇ ਖੇਤੋਂ, ਕਿਉਂਕਿ ਉੱਥੇ ਭਈਏ ਆ ਜਿਹੜੇ ਫੱਕ ਪੱਟ ਰਹੇ ਆ, ਤਾਂ ਕਰਕੇ ਫੱਕ ਵਗੈਰਾ ਵੈਸੇ ਪੱਟਤੀ ਹੋਣੇ ਆ, ਹੁਣ ਤਾਂ ਉਹਨਾਂ ਨੂੰ ਉਹਨਾਂ ਦੇ ਥਾਂ ਤੇ ਛੱਡ ਕੇ ਆਉਣਗੇ। ਇੱਧਰ ਕੂਲਰ ਚੱਲੀ ਜਾਂਦਾ ਜਿਹਦੇ, ਤਾਂ ਕਰਕੇ ਮੈਂ ਕਿਹਾ ਆਵਾਜ਼ ਨਹੀਂ ਆਉਣੀ ਹੈਗੀ ਗੀ। ਤੇ ਚਲੋ ਆਪਾਂ ਉਹਨਾਂ ਦੀ ਵੇਟ ਕਰਦੇ ਆ, ਫਿਰ ਉਹ ਆ ਕੇ ਰੋਟੀ ਖਾ ਲੈਣਗੇ ਤੇ ਆਪਣੇ ਕੰਮ ਕਾਰ ਆ ਜਿਹੜੇ ਨਿਬੜ ਜਾਣਗੇ। ਤੇ ਇਸ ਦੇ ਨਾਲ ਹੀ ਆਪਾਂ ਕਰਦੇ ਹਾਂ ਆਪਣੇ ਬਲੌਗ the and ਤੇ ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਇੱਕ ਆਪਣਾ ਕਮੈਂਟ ਵੀ ਜ਼ਰੂਰ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਨੇ, ਤੇ ਇੱਕ ਬੈਲ ਆਈਕਨ ਵੀ ਜ਼ਰੂਰ ਦਬਾਇਆ ਕਰੋ ਤਾਂ ਕਿ ਸਾਡੇ ਆਉਣ ਵਾਲੇ ਬਲੌਗ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕੇ ਤੇ ਸਾਡੇ ਜਿਹੜੇ ਬਲੌਗ ਆ ਤੁਸੀਂ ਆਸਾਨੀ ਦੇ ਨਾਲ ਦੇਖ ਸਕੋ।